ਬਾਅਦ ਕਰਾਉਣੇ, ਬੀਮਾ ਹੋਇਆ ਵਾ ਇਹਦਾ ਵੀ।
ਅੱਛਾ।
ਹਾਂ।
ਠੀਕ ਹੈ।
ਟੋਕਨ ਗਲ ਚ ਪਾਇਆ ਵਾ ਇਹਦੇ।
ਲੋ ਦੋਸਤੋ, ਥਣ ਹਵਾਨਾ ਚੈੱਕ ਕਰ ਲਓ ਜੀ, ਬਿਲਕੁਲ ਬਰਾਬਰ ਦਾ, ਠੀਕ ਹੈ ਜੀ।
32 ਲੀਟਰ ਦੁੱਧ ਚੋਇਆ ਇਹਦਾ। ਹੁਣ ਇਸ ਟਾਈਮ ਇਹ ਦੁੱਧ ਅਸੀਂ ਇਹਦਾ ਸੁਕਾਈ ਜਾਂਦੇ ਬਿਨਾਂ ਦਾਣੇ ਤੋਂ ਐ।
ਅੱਛਾ। ਹੂੰ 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 ਅੱਛਾ, ਹੁਣ ਵੀ?
14 ਲੀਟਰ ਹਜੇ ਵੀ ਹੈਗਾ ਇਹਦਾ। ਹਾਂ, 14 ਲੀਟਰ ਦੁੱਧ ਹੈ ਤੇ 7 ਮਹੀਨੇ ਤੋਂ ਉੱਪਰ ਗੱਭ ਹੈ ਇਹ।
ਹਾਂ। ਅੱਛਾ, ਸਲਾਈ ਦੀ।
ਇਹਦੀ 15 ਕਿਲੋ ਦੁੱਧ ਆ।
ਅੱਛਾ।
ਤਿੰਨ ਟਾਈਮ, ਚਾਰ ਟਾਈਮ ਅਗਲਾ ਚੋ ਕੇ ਲੈ ਕੇ ਜਾਵੇ, ਠੀਕ ਹੈ ਜੀ।
ਅੱਛਾ।
ਇੱਕ ਮਹੀਨਾ ਹੋ ਗਿਆ ਟੀਕਾ ਭਰਾਏ ਨੂੰ, ਸੈਕਸਡ ਸੀਮਨ ਭਰਾਇਆ ਵਾ ਇਹਦੇ।
ਅੱਛਾ।
ਤੇ ਸੱਜਰ ਦਾ 26 ਲੀਟਰ ਦੁੱਧ ਸੀਗਾ ਇਹਦਾ।
ਅੱਛਾ ਅੱਛਾ। ਅੱਛਾ ਅੱਛਾ, ਇਹਦੀ ਕੀ ਡਿਟੇਲ ਆ?
ਇਹ 5.5 ਮਹੀਨੇ ਦੀ ਗੱਭ ਹੈ।
ਅੱਛਾ।
11 ਕਿਲੋ ਦੁੱਧ ਆ।
ਇਸ ਟਾਈਮ
ਪਹਿਲੇ ਪਹਿਲੇ ਸੂਏ ਸੂਈ ਆ, ਦੂਜੇ ਸੂਏ ਸੂਣਾ ਇਹਨੇ।
ਲੋ ਦੋਸਤੋ, ਦੁੱਧੋਂ ਡਰਾਈ ਹੈ ਇਹ। ਫਿਰ ਕਿੰਨਵੇਂ ਸੂਏ ਲਈ ਗੱਬਣ ਹੈ?
ਇਹ ਦੂਜੇ ਸੂਏ ਗੱਭਣ ਆ।
ਦੂਜੇ ਸੂਏ ਲਈ ਦੋਸਤੋ ਗੱਬਣ ਹੈ ਜੀ, ਦੁੱਧੋਂ ਡਰਾਈ ਹੈ ਇਹ। ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਹੈ ਜੀ? ਠੀਕ ਠਾਕ ਸਾਰੇ? ਸੋ ਦੋਸਤੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਜੀ, ਪਿੰਡ ਦੋਸਤੋ ਲੰਗਿਆਣਾ, ਜ਼ਿਲ੍ਹਾ ਇਸ ਪਿੰਡ ਨੂੰ ਦੋਸਤੋ ਮੋਗਾ ਤੇ ਤਹਿਸੀਲ ਬਾਘਾ ਪੁਰਾਣਾ ਜੀ। ਬਾਘੇ ਪੁਰਾਣੇ ਦੇ ਬਿਲਕੁਲ ਨੇੜੇ ਜੇ ਪਿੰਡ ਹੈ ਜੀ ਇਹ, ਠੀਕ ਹੈ ਜੀ। ਤੇ ਘਰ ਇਸ ਬਾਈ ਦਾ ਪੀਰ ਨਗਾਹੇ ਦੇ ਕੋਲ ਹੈ, ਠੀਕ ਹੈ ਜੀ। ਇਸ ਘਰ ਦੇ ਵਿੱਚੋਂ ਤੁਹਾਨੂੰ ਟੋਟਲ 5 ਨਗ ਦਿਖਾਉਣੇ ਆ ਜੀ। ਸਾਰੇ ਬਾਈ ਹੁਣਾਂ ਦੇ ਘਰ ਦੇ ਆ ਇਹ, ਤੇ ਸਾਰੇ ਹੀ ਵਿਕਾਊ ਤੇ ਲਾਏ ਹੋਏ ਆ ਜੀ, ਠੀਕ ਹੈ ਜੀ। ਜਿਨ੍ਹਾਂ ਦੇ ਵਿੱਚੋਂ 4 ਪਸ਼ੂ ਤੁਹਾਨੂੰ ਗੱਬਣ ਦਿਖਾ ਦੇਣੇ ਆ ਜੀ, ਠੀਕ ਹੈ ਜੀ। ਇੱਕ ਇਹਨਾਂ ਦੇ ਵਿੱਚ ਪਹਿਲੇ ਨੰਬਰ ਵਾਲੀ ਗਾਂ ਬਾਈ ਕੋਲੇ ਤੋਕੜ ਹੈ, ਠੀਕ ਹੈ ਜੀ। ਇਹ ਵੀ ਕੁਛ ਕੁ ਟਾਈਮ ਦੀ ਬਣੀ ਹੋਈ ਹੈ, ਕੋਈ ਚੈੱਕ ਪਾਸ ਦੇ ਵਿੱਚ ਨਹੀਂ ਆਉਂਦੀ, ਠੀਕ ਹੈ ਜੀ। ਤਾਂ ਕਰਕੇ ਇਸ ਨੂੰ ਤੋਕੜ ਮੰਨ ਕੇ ਤੁਸੀਂ ਖਰੀਦ ਲਿਓ, ਠੀਕ ਹੈ ਜੀ। ਟੋਟਲ 5 ਨਗ ਹੋ ਜਾਣਗੇ ਜੀ, ਕੱਲੇ ਕੱਲੇ ਨੂੰ ਤੋਰ ਫੇਰ ਕੇ ਦੇਖ ਲਾਂਗੇ, ਠੀਕ ਹੈ ਜੀ। ਬਾਈ ਹੁਣਾਂ ਦੇ ਘਰ ਦੇ ਪਸ਼ੂ ਆ ਸਾਰੇ, ਕੋਈ ਵਪਾਰ ਦਾ ਕੰਮ ਨਹੀਂਗਾ, ਠੀਕ ਹੈ ਜੀ। ਇੱਧਰ ਬਾਈ ਹੁਣਾਂ ਦਾ ਆਪ ਦਾ ਕੰਮ ਆ, ਸ਼ੈਲਰ ਨਵੇਂ ਤਿਆਰ ਕਰਦੇ ਬਾਈ ਹੁਣੀ ਆਪ, ਠੀਕ ਹੈ ਜੀ। ਤੇ ਪਸ਼ੂ ਘਟਾਉਣੇ ਆ ਸਾਰੇ ਜਿਹੜੇ ਸੇਲ ਤੇ ਲਾਏ ਹੋਏ ਆ ਜੀ, ਠੀਕ ਹੈ। ਬਾਕੀ ਇਹਨਾਂ ਦੀ ਜਿਹੜੀ ਦੋਸਤੋ ਗੱਲਬਾਤ ਸਾਰੀ ਬਾਈ ਨਾਲ ਹੀ ਕਰਾਂਗੇ, ਠੀਕ ਹੈ ਜੀ। ਵੀਡੀਓ ਨੂੰ ਐਂਡ ਤੱਕ ਦੇਖ ਲਿਓ, ਕੱਲੇ ਕੱਲੇ ਪਸ਼ੂ ਨੂੰ ਤੋਰ ਕੇ ਦੇਖ ਲਾਂਗੇ। ਰੇਟ ਜਿਹੜਾ ਦੋਸਤੋ ਵੀਡੀਓ ਦੇ ਵਿੱਚ ਹੀ ਕਰਾਵਾਂਗੇ ਬਾਈ ਤੋਂ, ਠੀਕ ਹੈ ਜੀ। ਇੱਕ ਤੁਹਾਨੂੰ ਬਹੁਤ ਸੋਹਣੀ ਵੱਡੀ ਵੈੜ ਵੀ ਦਿਖਾ ਦੇਣੀ ਹੈ ਇਹਦੇ ਵਿੱਚ, ਇਹ ਵੀ, ਠੀਕ ਹੈ ਜੀ। ਤੇ ਬਾਕੀ ਇਹਨਾਂ ਦੀ ਜਿਹੜੀ ਦੋਸਤੋ ਗੱਲਬਾਤ ਆਓ ਬਾਈ ਨਾਲ ਕਰੀਏ ਸਾਰੀ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ, ਤੁਹਾਡਾ ਧੰਨਵਾਦ ਜੀ।
ਬਾਈ ਜੀ, ਨਾਮ ਦੱਸਿਓ ਆਪਣਾ।
ਕੁਲਵਿੰਦਰ ਸਿੰਘ,
ਪਿੰਡ ਆਪਣਾ ਲੰਗਿਆਣਾ ਨਾ?
ਲੰਗਿਆਣਾ ਨਵਾਂ ਤੇ ਕੋਠੇ ਨਿਗਾਹੇ ਦੇ ਪੀਰ ਨਿਗਾਹਾ।
ਠੀਕ ਹੈ। ਹਾਂਜੀ, ਨਿਗਾਹੇ ਦੇ ਨਾਲ ਹੀ ਆਪਣਾ ਹਨਾ ਘਰ?
ਹਾਂਜੀ ਹਾਂਜੀ, ਵਰਕਸ਼ਾਪ ਆਪਣੀ ਇੱਥੇ, ਵਰਕਸ਼ਾਪ ਦੇ ਨਾਂ ਤੇ ਜਾਣਦੇ ਸਾਰੇ।
ਠੀਕ ਹੈ। ਅੱਛਾ ਅੱਛਾ, ਠੀਕ ਹੈ। ਅੱਛਾ, ਜਿਹੜੇ ਪਸ਼ੂ ਸੇਲ ਤੇ ਲਾਏ ਹੋਏ ਆ, ਇਹ ਸਾਰੇ ਆਪਣੇ ਘਰ ਦੇ ਹੀ ਆ ਜਾਂ ਕੋਈ ਵਿੱਚੋਂ ਖਰੀਦਿਆ ਖਰੂਦਿਆ ਵੀ ਹੈ ਕੋਈ?
ਹਾਂਜੀ ਹਾਂਜੀ, ਘਰ ਦੇ ਘਰ ਦੇ ਘਰ ਦੇ। ਹਾਂ, ਨਾ ਨਾ, ਕੋਈ ਖਰੀਦਣੀ, ਆਪਦੇ ਘਰ ਦੇ ਆ। ਚੋਣ ਵੱਲੋਂ ਔਖਾ, ਇਕੱਲੇ ਨੂੰ ਚੋਣੇ ਪੈਂਦੇ ਆ, ਨਾਲ ਬਾਹਰ ਦਾ ਕੰਮ ਦੇਖਣਾ ਪੈਂਦਾ ਸਭ।
ਜੀ ਜੀ ਜੀ, ਬਿਲਕੁਲ।
ਉਧਰ ਇੱਕ ਸਿੰਗਾਂ ਵਾਲੀ ਗਾਂ ਖੜੀ ਆ, ਉਹ ਵੀ ਵੇਚਣੀ ਆ,
ਅੱਛਾ। ਅੱਛਾ, ਕੋਈ ਵੀਡੀਓ ਆਪਾਂ ਬਾਹਲੀ ਲੰਮੀ ਨਹੀਂ ਕਰਦੇਗੇ, ਤਾਂ ਹੀ ਥੋੜੇ ਪਸ਼ੂ ਕੱਢੇ ਆ।
ਤੋਕੜਾ ਉਹ।
ਅੱਛਾ, ਜਿਹੜੀ ਪਹਿਲੇ ਨੰਬਰ ਤੇ ਗਾਂ ਖੜੀ ਹੈ ਆਪਣੇ ਕੋਲੇ, ਕੀ ਡਿਟੇਲ ਹੈ ਇਹਦੀ?
ਹਾਂਜੀ, ਇਹਦੀ 15 ਕਿਲੋ ਦੁੱਧ ਆ।
ਅੱਛਾ।
ਤਿੰਨ ਟਾਈਮ, ਚਾਰ ਟਾਈਮ ਅਗਲਾ ਚੋ ਕੇ ਲੈ ਕੇ ਜਾਵੇ, ਠੀਕ ਹੈ ਜੀ।
ਅੱਛਾ।
ਇੱਕ ਮਹੀਨਾ ਹੋ ਗਿਆ ਟੀਕਾ ਭਰਾਏ ਨੂੰ, ਸੈਕਸਡ ਸੀਮਨ ਭਰਾਇਆ ਵਾ ਇਹਦੇ।
ਅੱਛਾ ਅੱਛਾ ਅੱਛਾ
ਤੇ ਸੱਜਰ ਦਾ 26 ਲੀਟਰ ਦੁੱਧ ਸੀਗਾ ਇਹਦਾ।
ਅੱਛਾ ਅੱਛਾ, ਕਿੰਨਵੇਂ ਸੂਏ ਮਤਲਬ ਕਿ ਇਹ?
ਇਹ ਤੀਜੇ ਸੂਏ ਆ।
ਤੀਜੇ ਸੂਏ।
ਹਾਂਜੀ।
ਖੋਲ ਲਿਆ ਨੂੰ, ਬਾਹਰ ਕੱਢ ਲਿਆ ਮੈਨੂੰ ਜੀ। ਵੈਸੇ ਧਾਰ ਧੂਰ ਸਹੀ ਹੈ?
ਮੈਂ ਕਹਿੰਦਾ ਬਿਲਕੁਲ ਵਧੀਆ।
ਠੀਕ ਹੈ, ਥਣ ਥੁਣ ਚਾਰੇ ਵਧੀਆ ਚੱਲਦੇ ਆ?
ਹੂੰ ਹੂੰ ਵਧੀਆ ਕੋਈ।
ਲੋ ਦੋਸਤੋ, ਜਾਤ ਪੱਖੋਂ ਵੀ ਤੁਸੀਂ ਚੈੱਕ ਕਰ ਸਕਦੇ ਹੋ ਜੀ। HF ਨਸਲ ਦੇ ਵਿੱਚ ਵੱਛੀ ਤੁਹਾਨੂੰ ਦਿਖਾ ਰਿਹਾ ਜੀ ਇਹ। ਠੀਕ ਹੈ ਜੀ, ਤੀਜੇ ਸੂਏ ਸੂਈ ਹੋਈ ਹੈ ਜੀ ਇਹ, ਹੁਣ ਤੋਕੜ ਹੈ। ਤੇ ਕਿੰਨੇ ਟਾਈਮ ਦੀ ਆਪਾਂ ਗੱਲ ਕਰਦੇ ਸੀ ਬਣੀ ਹੈ ਇਹ?
ਇਹ ਮਹੀਨਾ ਕੁ ਹੋ ਗਿਆ।
ਮਹੀਨਾ ਕੁ ਬਣੀ ਨੂੰ ਹੋ ਗਿਆ, ਕੋਈ ਚੈੱਕ ਪਾਸ ਦੇ ਵਿੱਚ ਨਹੀਂ ਆਉਂਦੀ। ਠੀਕ ਹੈ ਜੀ, ਬਾਈ ਹੁਣੀ ਕਹਿੰਦੇ ਵੀ ਖਾਲੀ ਕਰਕੇ ਤੁਹਾਨੂੰ।
ਬੀਮਾ ਵੀ ਸਾਲ ਬਾਅਦ ਕਰਾਉਣੇ, ਬੀਮਾ ਹੋਇਆ ਵਾ ਇਹਦਾ ਵੀ।
ਅੱਛਾ, ਠੀਕ ਹੈ।
ਹਾਂ, ਟੋਕਨ ਗਲ ਚ ਪਾਇਆ ਵਾ ਇਹਦੇ।
ਲੋ ਦੋਸਤੋ, ਥਣ ਹਵਾਨਾ ਚੈੱਕ ਕਰ ਲਓ ਜੀ, ਬਿਲਕੁਲ ਬਰਾਬਰ ਦਾ। ਠੀਕ ਹੈ ਜੀ, ਥਣ ਵੀ ਬਹੁਤ ਸੋਹਣਾ, ਹੱਥੀ ਚਵਾਈ ਵਾਲਾ, ਮੁੱਠੀ ਵਾਲਾ ਦੋਸਤੋ ਥਣ। ਅੱਛਾ, ਰੇਟ ਇਹਦਾ ਕੀ ਹੋਊਗਾ?
ਰੇਟ ਇਹਦਾ 40,000 ਰੁਪਏ ਬਸ, ਲੈਣਾ ਦੇਣਾ।
40,000।
ਹਾਂ, ਇਦੂ 1 ਰੁਪਿਆ ਘਟਣਾ ਵੀ ਨਹੀਂਗਾ।
ਅੱਛਾ, ਨਹੀਂ ਮਾੜਾ ਮੋਟਾ ਤਾਂ ਕਰਨਾ ਪੈਣਾ ਮਾਨਤਾਨ ਦਾ।
ਹਾਂ, ਉਹ ਮਾੜਾ ਮੋਟਾ ਜੇ ਕੋਈ ਹੋਊ 500-400, ਕੋਈ ਗੱਲ ਨਹੀਂ।
ਹਾਂ ਠੀਕ ਹੈ। ਅੱਛਾ, 40,000 ਦੋਸਤੋ ਪਹਿਲੇ ਨੰਬਰ ਵਾਲੀ ਵੈੜ ਦਾ ਰੇਟ।
ਹਾਂਜੀ
ਠੀਕ ਹੈ। ਅੱਛਾ, ਇੱਕ ਜਿਹੜੀ ਦੂਜੇ ਨੰਬਰ ਤੇ ਵੈੜ ਆ ਆਪਣੇ ਕੋਲੇ, ਇਹਦੀ ਕੀ ਡਿਟੇਲ ਆ?
ਹਾਂਜੀ। ਇਹ 5.5 ਮਹੀਨੇ ਦੀ ਗੱਭ ਹੈ, 11 ਕਿਲੋ ਦੁੱਧ ਆ।
ਅੱਛਾ, ਇਸ ਟਾਈਮ।
ਪਹਿਲੇ ਸੂਏ ਸੂਈ ਆ, ਦੂਜੇ ਸੂਏ ਸੂਣਾ ਇਹਨੇ।
ਠੀਕ ਹੈ, ਇਹ ਵੀ ਕੱਢ ਲਿਆ ਬਾਹਰ। 11 ਕਿਲੋ ਦੁੱਧ।
ਹਾਂਜੀ, 11 ਕਿਲੋ।
ਠੀਕ ਹੈ ਦੋਸਤੋ, 11 ਕਿਲੋ ਦੁੱਧ ਬਿਲਕੁਲ ਤਿਆਰ ਹੈ ਜੀ। ਇੱਥੇ ਤੁਸੀਂ ਆ ਕੇ ਚਵਾਈ ਕਰ ਸਕਦੇ ਹੋ ਜਿਹੜੇ ਵੀ ਭਰਾ ਨੇ ਸੌਦਾ ਕਰਨਾ। ਠੀਕ ਹੈ ਜੀ।
ਇਹਦੀ ਮਾਂ ਦੀ ਵੀ ਵੱਛੀ ਆ, ਦੋਨੇ ਘਰ ਦੀਆਂ ਇਹ।
ਅੱਛਾ, ਲੋ ਦੋਸਤੋ, ਇਹ ਇਹਦੀ ਕਿਹੜੀ ਮਾਂ ਇਹਦੀ?
ਹਾਂਜੀ, ਉਹ ਵੇਚਤੀ ਸੀ ਆਪਾਂ ਪਹਿਲਾਂ, ਇਹ ਰੱਖ ਲਈਆਂ ਸੀ।
ਅੱਛਾ ਅੱਛਾ, ਠੀਕ ਹੈ।
ਹਾਂ, ਹੁਣ ਚੋਣ ਤੋਂ ਸਾਰੇ
ਲੋ ਦੋਸਤੋ, ਜਾਤ ਪੱਖੋਂ ਇਹ ਵੀ ਵੱਛੀ ਤੁਹਾਨੂੰ ਦਿਖਾ ਰਿਹਾ ਜੀ, ਬਹੁਤ ਸੋਹਣੀ ਹੈ। ਠੀਕ ਹੈ ਜੀ, ਇਹ 5 ਮਹੀਨਿਆਂ ਦੀ ਦੋਸਤੋ ਚੈੱਕ ਪਾਸ ਹੋਈ ਵੀ ਹੈ ਜੀ।
ਹੱਥ ਨਾਲ ਚੋਣੇ ਆਪਾਂ, ਕੋਈ ਮਸ਼ੀਨ ਨਾਲ ਨਹੀਂ।
ਠੀਕ ਹੈ। ਲੋ ਦੋਸਤੋ, ਚੈੱਕ ਪਾਸ ਹੋਈ ਵੀ ਹੈ। ਥਣ ਹਵਾਨੇ ਦੀ ਸੋਹਣੀ ਹੈ, ਬਿਲਕੁਲ ਬਰਾਬਰ ਬਰਾਬਰ ਦਾ ਥਣ ਹਵਾਨਾ ਤੇ ਥਣ ਵੀ ਬਹੁਤ ਸੋਹਣੀ ਕਰਮਾਂ ਵਾਲੀ ਹੈ। ਠੀਕ ਹੈ ਜੀ, 5 ਮਹੀਨੇ ਦੀ ਦੋਸਤੋ ਗੱਬਣ, 11 ਕਿਲੋ ਦੁੱਧ, ਤੁਸੀਂ ਇੱਥੇ ਆ ਕੇ ਚਵਾਈ ਕਰ ਸਕਦੇ ਹੋ। ਅੱਛਾ, ਇਹਦਾ ਰੇਟ ਫਿਰ?
ਰੇਟ ਇਹਦਾ 60-65,000 ਰੁਪਏ।
65,000 ਰੁਪਏ। ਠੀਕ ਹੈ, ਮਾਨਤਾਨ ਹੋ ਜੂ।
ਮਾਣ ਤਾਂ ਮਾੜਾ ਮੋਟਾ ਹੋ ਜੂ ਉਹ ਵੀ।
ਠੀਕ ਹੈ ਦੋਸਤੋ, ਦੂਜੇ ਨੰਬਰ ਵਾਲੀ ਵੈੜ ਦਾ ਰੇਟ 65,000 ਰੁਪਇਆ।
ਠੀਕ ਹੈ।
ਠੀਕ ਹੈ ਜੀ, ਮਾਨਤਾਨ ਮੌਕੇ ਦੇ ਉੱਤੇ ਹੋ ਜਾਊਗਾ ਜੀ। ਠੀਕ ਹੈ। ਅੱਛਾ, ਇੱਕ ਜਿਹੜੀ ਵੱਡੀ ਵੈੜ ਆਪਣੇ ਕੋਲੇ, ਸਭ ਤੋਂ ਵੱਡੀ ਵੈੜ ਹੈ ਇਹ, ਇਹਦੀ ਕੀ ਡਿਟੇਲ ਹੈ?
ਹਾਂਜੀ, 32 ਲੀਟਰ ਦੁੱਧ ਚੋਇਆ ਇਹਦਾ। ਹੁਣ ਇਸ ਟਾਈਮ ਇਹ ਦੁੱਧ ਅਸੀਂ ਇਹਦਾ ਸੁਕਾਈ ਜਾਂਦੇ ਬਿਨਾਂ ਦਾਣੇ ਤੋਂ ਐ।
ਅੱਛਾ, ਹੂੰ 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 ਅੱਛਾ, ਹੁਣ ਵੀ?
14 ਲੀਟਰ ਹਜੇ ਵੀ ਹੈਗਾ ਇਹਦਾ। ਹਾਂ, 14 ਲੀਟਰ ਦੁੱਧ ਹੈ ਤੇ 7 ਮਹੀਨੇ ਤੋਂ ਉੱਪਰ ਗੱਭ ਹੈ ਇਹ।
ਹਾਂ। ਅੱਛਾ, 7 ਮਹੀਨਿਆਂ ਤੋਂ ਉੱਪਰ ਹੋ ਗਈ, ਚੈੱਕ ਪਾਸ ਹੋਈਆਂ ਵੀ ਆ ਸਾਰੀਆਂ।
ਹਾਂ ਹਾਂ, 7 ਮਹੀਨੇ। ਹਾਂ, ਚੈੱਕ ਪਾਸ ਹੈ।
ਅੱਛਾ, ਸੀਮਨ ਇਹਨਾਂ ਨੂੰ ਕਿਹੜੇ ਕਿਹੜੇ ਲੱਗੇ ਆ?
ਸੈਕਸਡ ਸੀਮਨ ਇਹਨੂੰ ਆ, ਸੈਕਸਡ ਹੀ ਇਹਨੂੰ ਆ, ਸੈਕਸਡ ਹੀ ਉਹਨੂੰ।
ਅੱਛਾ, ਠੀਕ ਹੈ, ਚੰਗੇ ਸੀਮਨ ਹੀ ਲਵਾਏ ਆ।
ਹਾਂ, ਚੰਗੇ। ਹਾਂ,
ਠੀਕ ਹੈ, ਖੋਲ ਲਿਆ ਨੂੰ ਵੀ। ਲੋ ਦੋਸਤੋ, ਬਹੁਤ ਵੱਡੀ ਗਾਂ ਤੁਹਾਨੂੰ ਦਿਖਾ ਰਿਹਾ ਜੀ। ਠੀਕ ਹੈ, ਇਹ ਵੀ HF ਨਸਲ ਦੇ ਵਿੱਚ ਹੈ। 7 ਮਹੀਨਿਆਂ ਤੋਂ ਉੱਪਰ ਇਹ ਗੱਬਣ ਹੋ ਚੁੱਕੀ ਹੈ ਜੀ। ਠੀਕ ਹੈ, ਹੁਣ ਫਿਰ ਚਵਾਈ ਕਰਦੇ ਕੁਛ ਕਿ ਛੱਡੇ ਬਾਬਾ?
ਨਹੀਂ ਨਾ, ਚੋਣੇ ਆ ਜੀ ਦੋਨੋਂ ਟਾਈਮ, ਔਰ ਦੋਨੇ ਪਾਸੇ ਬਹਿ ਕੇ ਚੋ।
ਅੱਛਾ, ਦੋਨੋਂ। ਅੱਛਾ, ਠੀਕ ਹੈ। ਅੱਛਾ, ਕਿੰਨਾ ਹੁਣ ਦੁੱਧ ਹੈ ਜਿਹੜਾ ਮਿਹਨਤੀ ਵਾਲਾ ਇਹਦਾ?
ਦੁੱਧ 14 ਲੀਟਰ, ਅੱਜ ਤੋਂ 8 ਦਿਨ ਪਹਿਲਾਂ 18 ਲੀਟਰ ਦੁੱਧ ਸੀਗਾ, ਘਟਾਈ ਜਾਂਦੇ ਅਸੀਂ ਇਹਦਾ।
ਅੱਛਾ, ਘਟਾਈ ਜਾਂਦੇ ਹੈ ਬਾਈ, ਕਿਉਂ ਗੱਬਣ ਜ਼ਿਆਦਾ ਟਾਈਮ ਦੀ ਹੋਈ ਜਾਂਦੀ ਨਾਲ, ਹੈਨਾ?
ਹਾਂ, ਹੂੰ
ਲੋ ਦੋਸਤੋ, 14 ਲੀਟਰ ਤੁਸੀਂ ਇੱਥੇ ਆ ਕੇ ਦੁੱਧ ਇਹਦਾ ਚੋ ਸਕਦੇ ਹੋ। ਠੀਕ ਹੈ ਜੀ। ਬਹੁਤ ਵੱਡੀ ਦੋਸਤੋ ਗਾਂ ਇਹ ਤੁਹਾਨੂੰ ਦਿਖਾ ਰਿਹਾ ਜੀ।
ਕੋਈ ਫੀਡ ਨਹੀਂ ਪਾਉਂਦੇ, ਸਿੰਪਲ ਦਾਣਾ ਹੈ ਸਾਡੇ ਘਰੇ।
ਅੱਛਾ ਅੱਛਾ।
ਹਾਂ।
ਲੋ ਦੋਸਤੋ, ਥਣ ਥੁਣ ਇਹਦੇ ਵੀ ਬਹੁਤ ਸੋਹਣੇ। ਠੀਕ ਹੈ ਜੀ। 14 ਲੀਟਰ ਤੁਸੀਂ ਇੱਥੇ ਆ ਕੇ ਦੁੱਧ ਚੋ ਸਕਦੇ ਹੋ। ਠੀਕ ਹੈ। ਤੇ ਸੱਜਰ, ਅੱਛਾ ਅੱਛਾ ਅੱਛਾ, ਸੱਜਰ ਦਾ ਕਿੰਨਾ ਦੁੱਧ ਦੱਸਿਆ ਇਹ?
ਬਿਨਾਂ ਨਿਆਣੇ ਤੋਂ, ਬਿਨਾਂ ਨਿਆਣੇ ਤੋਂ। 32 ਲੀਟਰ।
32 ਲੀਟਰ ਸੱਜਰ ਦਾ। ਅੱਛਾ, ਕਿੰਨਵੇਂ ਸੂਏ ਲਈ ਇਹ ਦੁੱਧ?
ਇਹ ਤੀਜੇ ਸੂਏ।
ਤੀਜੇ ਸੂਏ ਲਈ ਗੱਭਣ ਆ?
ਹਾਂ ਹਾਂ, ਤੀਜੇ ਸੂਏ ਗੱਭਣ।
ਠੀਕ ਹੈ ਦੋਸਤੋ, ਤੀਜੇ ਸੂਏ ਲਈ ਗੱਭਣ ਇਹ ਗਾਂ ਤੁਹਾਨੂੰ ਦਿਖਾ ਰਿਹਾ ਜੀ। ਠੀਕ ਹੈ ਜੀ। ਬਹੁਤ ਵੱਡੀ ਸੋਹਣੀ ਚੰਗੀ ਗਾਂ ਇਹ। ਅੱਛਾ, ਇਹਦਾ ਰੇਟ?
1 ਲੱਖ ਰੁਪਈਆ।
1 ਲੱਖ ਪੂਰਾ।
ਹਾਂਜੀ, ਹਾਂ ਪੂਰਾ।
ਠੀਕ ਹੈ ਦੋਸਤੋ, 1 ਲੱਖ ਰੇਟ ਹੈਗਾ। ਠੀਕ ਹੈ। ਅੱਛਾ, ਜਿਹੜੀ ਤੀਜੇ ਨੰਬਰ ਤੇ ਝੋਟੀ ਆ ਆਪਣੇ ਕੋਲੇ, ਇਹਦੀ ਕੀ ਡਿਟੇਲ ਹੈ? ਕਿੰਨੇ ਟਾਈਮ ਦੀ ਗੱਭਣ ਹੋ ਗਈ?
ਇਹ 3.5 ਮਹੀਨੇ ਦੀ ਗੱਭ ਹੈ।
3.5 ਮਹੀਨਿਆਂ ਦੀ।
ਹਾਂ, ਤੇ 2.5 ਸਾਲਾਂ ਦੀ ਇਹ।
ਠੀਕ ਹੈ। ਇਹ ਵੀ ਚੈੱਕ, ਅੱਛਾ, ਪਸ਼ੂ ਸਾਰੇ ਚੈੱਕ ਪਾਸ ਆ?
ਹਾਂ, 2.5 ਸਾਲਾਂ ਦੀ ਇਹ।
ਠੀਕ ਹੈ, ਖੋਲ ਲਿਆ ਜੀ। ਅੱਛਾ
ਹਾਂਜੀ,
ਦੋਸਤੋ, ਸਿੰਗ ਥੋੜੇ ਜਿਹੇ ਖੁੱਲੇ ਹੀ, ਹਾਂ ਖੁੱਲੇ ਆ, ਬਾਕੀ ਢਾਂਚਾ ਸਰੀਰ ਦਾ ਸੋਹਣਾ।
ਹਾਂ ਖੁੱਲੇ। ਇਹਦੀ ਮਾਂ ਦੇ ਵੀ ਆਈ ਸੀ।
ਅੱਛਾ ਲੋ ਦੋਸਤੋ, ਸਿੰਗ ਸੁੰਗ ਚੈੱਕ ਕਰ ਲਓ ਜੀ। ਸਿੰਗ ਥੋੜੇ ਜਿਹੇ ਖੁੱਲੇ ਕਰਕੇ ਪਿੱਛੇ ਨੂੰ ਮੋੜੇ ਹੋਏ ਆ। ਠੀਕ ਹੈ। ਵੈਸੇ ਝੋਟੀ ਵਜਨ ਵਜੂਦ ਵਾਲੀ ਹੈ, ਢਾਂਚਾ ਝੋਟੀ ਦਾ ਚੰਗਾ। ਠੀਕ ਹੈ। 3.5 ਮਹੀਨਿਆਂ ਦੀ, 3.5 ਮਹੀਨਿਆਂ ਦੀ ਹੈ ਨਾ?
ਹਾਂ, 3.5 ਚੈੱਕ ਪਾਸ ਜੀ।
ਠੀਕ ਹੈ, 3.5 ਮਹੀਨੇ ਦੀ ਦੋਸਤੋ ਝੋਟੀ ਚੈੱਕ ਪਾਸ ਹੈ ਇਹ। ਠੀਕ ਹੈ। ਥਣਾ ਥੁਣਾ ਦੀ ਬਿਲਕੁਲ ਸਾਫ ਸੁਥਰੀ ਹੈ। ਠੀਕ ਹੈ, ਸੋਹਣਾ ਥਣ ਲੱਗਾ।
ਰੱਤੀ।
ਲੋ ਦੋਸਤੋ, ਥਣ ਚਾਰੇ ਬਹੁਤ ਸੋਹਣੇ ਨਿਖੜਵੇ। ਠੀਕ ਹੈ। ਤੇ ਇਹਦਾ ਫਿਰ ਰੇਟ ਕੀ ਸੋਚਿਆ
1 ਲੱਖ ਰੁਪਈਆ।
ਇਸ ਝੋਟੀ ਦਾ ਵੀ?
ਹਾਂਜੀ, 17 ਲੀਟਰ ਇਹਦੀ ਮਾਂ ਦੁੱਧ ਦਿੰਦੀ ਆ, ਰੋਡੀ ਵੇਚੀ ਵੀ ਆ, ਤੇ ਜਦੋਂ ਮਰਜ਼ੀ ਕੋਈ ਦੇਖ ਸਕਦਾ, ਮੱਝ ਨਹੀਂ ਵੇਚਦੇ ਉਹ।
ਠੀਕ ਹੈ। ਅੱਛਾ ਅੱਛਾ ਅੱਛਾ, ਠੀਕ ਹੈ।
ਹਾਂਜੀ, ਹਰਿਆਣੇ ਚ ਲੈ ਕੇ ਆਇਆ ਸੀ ਮੈਂ ਇਹ ਦੋਨ ਮਾਂ ਇਹਦੀ।
ਅੱਛਾ, ਝੋਟੀ ਦਾ ਵੀ ਰੇਟ ਦੋਸਤੋ 1 ਲੱਖ ਰੁਪਈਆ ਹੀ ਹੈ। ਠੀਕ ਹੈ। ਅੱਛਾ, ਇਹਦੇ ਵਿੱਚੋਂ ਕਿੰਨਾ ਕੁ ਮਾਣ ਹੋ ਜਾਊਗਾ?
ਮਾਨ ਹੋ ਜੂ,
ਹੋ ਜਾਊਗਾ।
ਹਾਂ ਹੋ ਜੂ, ਕਰ ਦਾਂਗੇ ਯਾਰ।
ਠੀਕ ਹੈ। ਅੱਛਾ, ਜਿਹੜੀ ਐਂਡ ਤੇ ਆਪਣੇ ਕੋਲੇ ਮੱਝ ਹੈ ਇੱਕ, ਇਹਦੀ ਕੀ ਡਿਟੇਲ ਆ?
ਇੱਧਰ ਤਾਂ ਪੁੱਤ, ਇੱਧਰ ਨਾ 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 ਨਾ। ਇਹ ਦੂਜੇ ਸੂਏ ਸੂਣਾ ਜੀ ਇਹਨੇ, 6 ਮਹੀਨੇ ਦੀ ਗੱਭ ਹੈ ਇਹ।
ਹਾਂ ਹਾਂ, ਅੱਛਾ, 6 ਮਹੀਨੇ ਦੀ ਗੱਭਣ ਹੋ ਗਈ।
ਹਾਂਜੀ, ਦੁੱਧ ਨਹੀਂ ਦਿੰਦੀ ਕਿ ਛੱਡੀ ਵੀ ਆ।
ਠੀਕ ਹੈ। ਦੁੱਧੋਂ ਡਰਾਈ ਹੈ।
ਹਾਂਜੀ ਹਾਂ,
ਠੀਕ ਹੈ। ਲੋ ਦੋਸਤੋ, ਦੁੱਧੋਂ ਡਰਾਈ ਹੈ। ਇਹ ਫਿਰ ਕਿੰਨਵੇਂ ਸੂਏ ਲਈ ਗੱਭਣ ਹੈ?
ਇਹ ਦੂਜੇ ਸੂਏ ਗੱਭਣਾ।
ਦੂਜੇ ਸੂਏ ਲਈ ਦੋਸਤੋ ਗੱਭਣ ਹੈ ਜੀ, ਦੁੱਧੋਂ ਡਰਾਈ ਹੈ ਇਹ।
ਹਾਂਜੀ,
ਠੀਕ ਹੈ। ਤੇ ਕਿੰਨੇ ਮਹੀਨਿਆਂ ਦੀ ਗੱਭਣ ਹੈ?
5.5 ਦੀ,
5.5 ਦੀ ਦੋਸਤੋ ਗੱਭਣ ਹੈ ਜੀ, ਚੈੱਕ ਪਾਸ ਝੋਟੀ ਇਹ। ਠੀਕ ਹੈ।
5.5 ਤੋਂ ਉੱਪਰ ਹੈ, 6 ਹੀ ਮੰਨੋ ਤੁਸੀਂ, ਤੇ ਇੱਕ ਅੱਧੇ ਦਿਨ ਦਾ ਫਰਕ ਹੋਊਗਾ ਬਸ।
ਹਾਂ ਠੀਕ ਹੈ। ਅੱਛਾ, ਮੰਨ ਕੇ ਚਲੋ ਵੀ 6 ਮਹੀਨੇ ਦੀ ਦੋਸਤੋ ਗੱਭਣ ਹੈ ਜੀ ਇਹ।
ਹਾਂ, 6। ਹਾਂਜੀ ਹਾਂ, ਤੇ ਦੁੱਧ ਇਹਨੇ ਪਹਿਲੇ ਸੂਏ ਦਿੱਤਾ 11 ਕਿਲੋ, ਮੈਂ ਐਵੇਂ 20 ਕਿਲੋ ਨਹੀਂ ਕਹਿੰਦਾ ਗਾ, 11 ਕਿਲੋ ਦੁੱਧ ਦਿੱਤਾ।
ਠੀਕ ਹੈ। ਚੈੱਕ ਪਾਸ ਸਾਰੇ ਪਸ਼ੂ ਤੁਹਾਨੂੰ ਮਿਲ ਜਾਣਗੇ। ਅੱਛਾ, ਨਹੀਂ ਨਹੀਂ, ਬਿਲਕੁਲ ਬਿਲਕੁਲ। ਅੱਛਾ, ਤੇ ਰੇਟ ਇਹਦਾ ਕੀ ਸੋਚਿਆ ਫਿਰ?
ਤੇ 80,000 ਰੁਪਏ।
80,000।
ਹਾਂਜੀ
ਠੀਕ ਹੈ। ਲਓ ਦੋਸਤੋ, ਇਸ ਝੋਟੀ ਦਾ ਰੇਟ 80,000। ਠੀਕ ਹੈ ਜੀ। ਬਹੁਤ ਸੋਹਣੀ ਝੋਟੀ ਇਹ ਤੁਹਾਨੂੰ ਦਿਖਾ ਰਿਹਾ ਜੀ, ਦੁੱਧੋਂ ਇਸ ਟਾਈਮ ਡਰਾਈ ਹੈ। ਠੀਕ ਹੈ ਜੀ। ਮੰਨ ਕੇ ਚਲੋ ਵੀ 6 ਕੁ ਮਹੀਨਿਆਂ ਦੀ ਦੋਸਤੋ ਗੱਭਣ ਹੋ ਗਈ ਹੈ ਜੀ, ਚੈੱਕ ਪਾਸ ਹੋਈ ਵੀ ਹੈ।
ਹਾਂ, ਚੈੱਕ ਪਾਸ ਕਰਾ ਕੇ ਲੈ ਕੇ ਜਾਵੇ ਯਾਰ।
ਠੀਕ ਹੈ। ਠੀਕ ਹੈ। ਲਓ ਦੋਸਤੋ, ਟੋਟਲ ਤੁਹਾਨੂੰ 5 ਨਗ ਦਿਖਾਤੇ ਜੀ। ਜਿਹੜਾ ਨਗ ਤੁਹਾਨੂੰ ਇਹਨਾਂ ਦੇ ਵਿੱਚੋਂ ਜਚੂ, ਰੇਟ ਬਾਈ ਤੋਂ ਬਣਾ ਲਿਓ। ਠੀਕ ਹੈ ਜੀ। ਜਿਹੜਾ ਰੇਟ ਬਾਈ ਨੇ ਦੱਸਿਆ, ਇਹਦੇ ਵਿੱਚੋਂ ਮਾਣ ਤਾਣ ਮੌਕੇ ਦੇ ਉੱਤੇ ਹੋ ਜਾਊਗਾ। ਠੀਕ ਹੈ। ਤੇ ਚਲੋ ਠੀਕ ਹੈ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।